ਭਈਏ ਭਜਾਓ, ਪੰਜਾਬ ਬਚਾਓ, ਅੱਜ ਦਾ ਇਹ ਨਾਰਾ ਦਿੱਤਾ ਜਾਂਦਾ। ਜੇ ਆਪਾਂ ਕਹੀਏ ਅੱਜ ਹੀ ਇਹ ਹਾਰਡ ਐਂਡ ਫਾਸਟ ਰੂਲ ਕਰ ਦਈਏ ਵੀ ਅਸੀਂ ਭਈਆਂ ਨੂੰ ਭਜਾ ਦਈਏ ਤੇ ਅਸੀਂ ਆਪਦਾ ਸਿਸਟਮ ਚਲਾ ਲਾਂਗੇ, ਆਪਦਾ ਸਮਾਜ ਚਲਾ ਲਾਂਗੇ, ਨਹੀਂ। ਜਿੰਨਾ ਚਿਰ ਇਹਨਾਂ ਦੀ ਅਸੀਂ ਵੋਟ ਤੇ ਆਧਾਰ ਕਾਰਡ ਤੇ ਹਮਲਾ ਨਹੀਂ ਕਰਾਂਗੇ ਤੇ ਸਾਡੇ ਨਾਲ ਇਦਾਂ ਹੀ ਹੋਣਾ, ਕਿਉਂਕਿ ਇਹ ਰਾਜਨੇਤਾ, ਇਹ ਸਿਆਸੀ ਜਮਾਤ ਨੂੰ ਵੋਟਾਂ ਦੀ ਭੁੱਖ ਹੈ, ਜਿਹੜੀ ਭੁੱਖ ਇਹ ਬੰਦੇ ਮਿਟਾਉਂਦੇ ਨੇ। ਸਾਨੂੰ ਇਹਨਾਂ ਤੇ ਜ਼ੋਰ ਪਾਉਣਾ ਪੈਣਾ। ਇਹ ਜਿਹੜੇ ਕਹਿੰਦੇ ਨੇ ਨਾ ਸਿਆਸੀ ਜਮਾਤ, ਇਹ ਚਿੱਟ ਕੱਪੜੀਆਂ ਤੇ ਜ਼ੋਰ ਪਾਉਣਾ ਪੈਣਾ ਵੀ ਏਜ ਐਕਟ ਲੈ ਕੇ ਆਓ ਤਾਂ ਕਿ ਸਾਡੇ ਜਵਾਕ ਬਚ ਸਕਣ। ਜੇ ਨਹੀਂ ਜ਼ੋਰ ਪਾਵਾਂਗੇ ਤਾਂ ਨੇਪਾਲ ਵਾਲਾ ਕੰਮ ਹੋਣਾ। ਕਿਸੇ ਵੀ ਲੀਡਰ ਨੇ ਆ ਕੇ ਸੜਕ ਤੇ ਬਿਆਨ ਨਹੀਂ ਦਿੱਤਾ ਵੀ ਮੈਂ ਪਰਿਵਾਰ ਦੇ ਨਾਲ ਆ ਤੇ ਅਸੀਂ ਇਹਨਾਂ ਤੇ ਕੁਛ ਨਾ ਕੁਛ ਕਾਨੂੰਨ, ਜਾਂ ਅਸੀਂ ਸਰਕਾਰ 'ਚ ਰਹਿੰਦੇ ਹੋਏ ਜਾਂ ਆਉਣ ਵਾਲੇ ਸਮੇਂ 'ਚ ਜਦੋਂ ਸਾਡੀ ਸਰਕਾਰ ਬਣਦੀ ਹੈ, ਅਸੀਂ ਕੁਛ ਨਾ ਕੁਛ ਕਾਨੂੰਨ ਮਾਪਦੰਡ ਇਹਨਾਂ ਤੇ ਬਣਾਵਾਂਗੇ। ਇੱਧਰ ਆਧਾਰ ਕਾਰਡ, ਵੋਟ ਕਾਰਡ ਬਣਾ ਲੈਂਦੇ ਨੇ, ਵੋਟਾਂ ਦੇ ਸਮੇਂ ਉਹ ਟਰੱਕ ਭਰ ਭਰ ਕੇ ਇੱਥੇ ਬੰਦੇ ਲੈ ਕੇ ਆਉਂਦੇ ਨੇ, ਵੋਟ ਪੈਣ ਤੋਂ ਬਾਅਦ ਉਹਨਾਂ ਨੂੰ ਛੱਡ ਆਉਂਦੇ ਨੇ। ਉਹ ਅੱਜ ਕਿਉਂ ਬੋਲਣਗੇ?